ਤਾਂ ਸਰਕਾਰ ਤੇ ਕਹਿੰਦੀ ਆ ਵੀ ਲੋਕਾਂ ਨੂੰ ਰੋਜ਼ਗਾਰ ਦਿੱਤਾ ਜਾ ਰਿਹਾ ਵਾ, ਨੌਕਰੀ ਦਿੱਤੀ ਜਾ ਰਹੀ ਆ, ਫਿਰ ਤੁਸੀਂ ਕਿਉਂ ਨਹੀਂ, ਤੁਹਾਨੂੰ ਕਿਉਂ ਨਹੀਂ ਹੁਣ ਤੱਕ ਰੋਜ਼ਗਾਰ ਮਿਲਿਆ?
ਅ, ਦੇਖੋ, ਗੌਰਮੈਂਟ ਹਜੇ ਇੰਨੀਆਂ ਜੋਬਾਂ ਜਿਹੜੀਆਂ ਹੈਗੀਆਂ ਕੱਢਦੀ ਨਹੀਂ ਪਈ। ਡੈਫੀਨੇਟਲੀ ਮੈਂ ਵੀ ਅਪਲਾਈ ਕੀਤਾ ਸੀ, ਬਟ ਉਹ ਜੋਬ ਨਹੀਂ ਮਿਲੀ ਕੋਈ ਗੌਰਮੈਂਟ 'ਤੇ। ਫਿਰ ਮੇਰਾ ਮਨ ਕੀਤਾ ਕਿ ਪ੍ਰਾਈਵੇਟ ਜੋਬ ਕਰਾਂ।
ਤੁਸੀਂ ਕਹਿ ਰਹੇ ਹੋ ਵੀ ਸਰਕਾਰ ਨੌਕਰੀਆਂ ਬਹੁਤ ਘੱਟ ਦੇ ਰਹੀ ਹੈ, ਫਿਰ ਉਹ ਨੌਜਵਾਨ ਕਿਹੜੇ ਨੇ, ਉਹ ਮੁੰਡੇ ਕੁੜੀਆਂ ਕਿਹੜੇ ਨੇ ਜਿਹੜੇ ਆ ਕੇ ਟੀਵੀ ਤੇ ਮਸ਼ਹੂਰੀ ਕਰਦੇ ਨੇ ਵੀ ਸਾਨੂੰ ਭਗਵੰਤ ਸਿੰਘ ਮਾਨ ਨੇ ਨੌਕਰੀ ਦਿੱਤੀ ਆ, ਅਸੀਂ ਬੜੇ ਬੇਰੁਜ਼ਗਾਰ ਸਾਂ, ਇੰਨੇ ਅਸੀਂ ਪੜ੍ਹੇ ਲਿਖੇ ਸਾਂ? ਉਹ ਤੇ ਸਰਕਾਰਾਂ ਦੀ ਸਿਫਤਾਂ ਕਰਦੇ ਥੱਕਦੇ ਨਹੀਂ ਆ।
ਜਿੰਨੀ ਨੌਕਰੀ ਗੌਰਮੈਂਟ ਨੂੰ ਦੇਣੀ ਚਾਹੀਦੀ ਹੈ, ਉਨੀ ਦਿੰਦੀ ਨਹੀਂ ਪਈ। ਬੇਸਿਕਲੀ ਪੰਜਾਬ ਦੇ ਜਿਹੜੇ ਮੁੰਡੇ ਹੈਗੇ ਆ ਜਾਂ ਨਾ ਕੁੜੀਆਂ ਹੈਗੀਆਂ, ਉਹ ਸਾਰੇ ਬਾਹਰ ਨੂੰ ਮੂਵ ਔਨ ਕਰਦੇ ਪਏ ਨੇ। ਉਹਦਾ ਰੀਜ਼ਨ ਇਹੀ ਹੈਗਾ ਕਿ ਇੱਥੇ ਜਿਹੜੀ ਗੌਰਮੈਂਟ ਜੋਬ ਹੈਗੀ ਆ, ਉਹ ਘੱਟ ਹੈਗੀ ਆ।
ਮਨਪ੍ਰੀਤ ਜੀ, ਫਿਰ ਇਹ ਸੈਟਅਪ ਹੀ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਵੀ ਮੈਂਗੋ ਵਾਲੀ ਜਿਹੜੀ lassi ਆ ਤੇ chati di lassi ਤਿਆਰ ਕੀਤੀ ਜਾਵੇ?
ਬੇਸਿਕਲੀ Mango Lassi ਰੋਡ ਸਾਈਡ 'ਤੇ ਕੋਈ ਸੇਲ ਹੀ ਨਹੀਂ ਕਰਦਾ ਪਿਆ। ਅ, ਜਿਹੜੀ Mango Lassi ਹੈਗੀ, ਉਹ 'ਚ ਹਲਕਾ ਜਿਹਾ ਟਵਿਸਟ ਆਉਂਦਾ ਇੱਕ ਮੈਂਗੋ ਫਲੇਵਰ ਦਾ ਅਤੇ ਨਾਲ ਪਲੱਸ lassi ਦਾ ਫਲੇਵਰ ਦਾ ਟਵਿਸਟ ਆਉਂਦਾ, ਅਤੇ ਮੈਂ ਕਿਹਾ ਯੂਨੀਕ ਟੇਸਟ ਹੈਗਾ, ਕਿਉਂ ਨਾ ਯਾਰ ਲੋਕਾਂ ਨੂੰ ਟਰਾਈ ਕੀਤਾ ਜਾਵੇ।
ਸੋ ਮਨਪ੍ਰੀਤ ਜੀ, ਕਦੀ ਪ੍ਰਾਈਵੇਟ ਨੌਕਰੀ ਬਾਰੇ ਨਹੀਂ ਸੋਚਿਆ ਵੀ ਪ੍ਰਾਈਵੇਟ ਨੌਕਰੀ ਕੀਤੀ ਜਾਵੇ? B B A ਦੀ ਪੜ੍ਹਾਈ ਕੀਤੀ ਆ, ਉੱਥੇ ਵੀ ਇੱਕ ਚੰਗੀ ਤਨਖਾਹ ਮਿਲ ਜਾਂਦੀ ਆ, ਵਧੀਆ ਸੈਟਅਪ ਮਿਲ ਜਾਂਦਾ, ਕਿ ਦਫ਼ਤਰ ਵਧੀਆ ਮਿਲ ਜਾਂਦਾ ਏਸੀ ਵਾਲਾ, ਪਰ ਇੰਨੀ ਗਰਮੀ ਵਿੱਚ ਜਿਹੜਾ ਆਪਣਾ ਕੰਮ ਸਾਨੂੰ ਕਰਨਾ ਪੈ ਰਿਹਾ ਵਾ।
ਮੈਂ ਬਾਈ ਹਜ਼ਾਰ ਲਾਸਟ ਜਿਹੜੀ ਆ ਮੈਂ ਜੋਬ ਕੁਇਟ ਕੀਤੀ ਆ, ਬਾਈ ਹਜ਼ਾਰ ਸੈਲਰੀ ਮੈਂ ਕੁਇਟ ਕਰਕੇ ਆਇਆ ਆਪਣੀ।
ਤੇ ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਨੇ?
ਫਾਦਰ ਮੇਰੇ ਡਿਫੈਂਸ 'ਚ ਨੇ, ਮਦਰ ਜਿਹੜੀ ਹਾਊਸ ਵਾਈਫ ਹੈਗੇ ਨੇ, ਬ੍ਰਦਰ ਪ੍ਰਾਈਵੇਟ ਜੋਬ ਕਰਦਾ, ਮੇਰੀ ਵਾਈਫ ਵੀ ਪ੍ਰਾਈਵੇਟ ਜੋਬ ਕਰਦੀ ਆ।
ਮੇਰੇ ਖਿਆਲ ਨਾਲ ਜਿਹੜੇ ਮੁੰਡੇ ਸਾਰੇ ਬਾਹਰ ਜਾਂਦੇ ਆ ਨਾ, ਉਹਨਾਂ ਵਾਸਤੇ ਇੱਕ ਵੱਡੀ ਮਿਸਾਲ ਆ ਕਿ ਮਤਲਬ ਕੰਮ ਇੱਥੇ ਵੀ ਹੋ ਸਕਦਾ ਜੇ ਕਰਨਾ ਹੋਵੇ ਤੇ।
ਕਿੰਨੇ ਕੁ ਲੋਕ ਅੰਮ੍ਰਿਤਸਰ ਸਾਹਿਬ ਦੇ ਪਿਆਰ ਦਿੰਦੇ ਨੇ?
ਡੈਫੀਨੇਟਲੀ ਜਿਨ੍ਹਾਂ ਨੂੰ ਮੇਰਾ ਟੇਸਟ ਵਧੀਆ ਲਾ ਰਿਹਾ ਆ ਰਹੇ ਨੇ ਕਸਟਮਰ, ਕੁਛ ਮੇਰੇ ਕੋਲ ਰੈਗੂਲਰ ਕਸਟਮਰ ਵੀ ਆ ਰਹੇ ਨੇ Mango Lassi ਟਰਾਈ ਕਰਨ ਵਾਸਤੇ। ਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਇੱਕ ਵਾਰੀ ਜ਼ਰੂਰ ਆ ਕੇ ਟਰਾਈ ਕਰਨ। Mango Lassi ਵੀ ਹੈਗੀ ਹੈ ਮੇਰੇ ਕੋਲ, ਜੇ ਕਿਸੇ ਨੇ ਮਿੱਠੀ ਨਹੀਂ ਪੀਣੀ ਤਾਂ ਮੇਰੇ ਕੋਲ ਨਮਕੀਨ lassi ਵੀ ਹੈਗੀ ਹੈ। ਦੋਨੋਂ ਚਾਟੀ 'ਚ ਹੀ ਬਣਾਉਂਦਾ ਮੈਂ। ਅਤੇ ਮੇਰੇ ਕੋਲ ਜਿਮ ਜਿਮ ਵਾਲੇ ਮੁੰਡਿਆਂ ਵਾਸਤੇ ਮੈਂ ਯੋਗਟ ਵੀ ਤਿਆਰ ਕੀਤਾ, ਉਹ 'ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੀ ਹੁੰਦੀ ਹੈ ਅਤੇ ਯੋਗਟ ਵੀ ਟਰਾਈ ਕਰ ਸਕਦੇ ਨੇ ਮੇਰੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੰਪਨੀ ਬਾਗ ਦੇ ਬਾਹਰ ਦੀਆਂ, ਜਿੱਥੇ ਕਿ ਨੌਜਵਾਨ B B A ਦੀ ਪੜ੍ਹਾਈ ਕਰਨ ਤੋਂ ਬਾਅਦ ਅੰਬ ਵਾਲੀ lassi ਤੇ chati di lassi ਬਣਾ ਕੇ ਵੇਚ ਰਿਹਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਨੌਜਵਾਨ ਆ ਇਸ ਦਾ ਨਾਮ ਮਨਪ੍ਰੀਤ ਆ ਅਤੇ ਇੱਕ ਸੈਟਅਪ ਜਿਹੜਾ ਇਸਨੇ ਤਿਆਰ ਕੀਤਾ ਵਾ। ਤੁਸੀਂ ਦੇਖ ਸਕਦੇ ਹੋ, chati di lassi ਤਾਂ ਤੁਸੀਂ ਬੜੀ ਪੀਤੀ ਹੋਊਗੀ, ਅੰਬ ਵਾਲੀ lassi ਜਿਹੜਾ ਇਹ ਨੌਜਵਾਨ ਹੈ ਵੱਖਰੇ ਤਰ੍ਹਾਂ ਦਾ ਫਲੇਵਰ ਲੈ ਕੇ ਆਇਆ ਵਾ ਅਤੇ ਵਧੀਆ ਪਰਿਵਾਰ ਵਿੱਚੋਂ ਇਹ ਜਿਹੜਾ ਨੌਜਵਾਨ ਆ, ਪਿਤਾ ਜਿਹੜੇ ਨੇ ਉਹ ਬੀ ਐਸ ਐਫ 'ਚ ਡਿਊਟੀ ਕਰਦੇ ਨੇ। ਅਤੇ ਅਸੀਂ ਦੇਖਿਆ ਵੀ ਇਹ ਨੌਜਵਾਨ ਆਮ ਅਸੀਂ ਦੇਖਦੇ ਲੋਕ ਘਰਾਂ ਦੇ ਵਿੱਚ ਜਿਹੜੇ ਨੌਜਵਾਨ ਆਉਂਦੇ ਨੇ ਜ਼ਿਆਦਾਤਰ lassi ਵੇਚਣ ਵਾਸਤੇ, ਉਹ ਜਾਂ ਤਾਂ ਰੇਹੜੀ 'ਤੇ ਆਉਂਦੇ ਨੇ ਜਾਂ ਕਿਸੇ ਚੀਜ਼ 'ਤੇ ਆਉਂਦੇ ਨੇ, ਪਰ ਇਹ ਜਿਹੜਾ ਨੌਜਵਾਨ ਆ ਇਸ ਨੇ ਹਾਂਡਾ ਸਿਟੀ ਗੱਡੀ ਰੱਖੀ ਆ। ਆਪਣੀ ਹਾਂਡਾ ਸਿਟੀ ਗੱਡੀ 'ਤੇ ਆ ਕੇ ਅੰਬ ਵਾਲੀ lassi ਤੇ chati di lassi ਵੇਚਦਾ ਵਾ। ਗੱਲਬਾਤ ਕਰਾਂਗੇ ਮਨਪ੍ਰੀਤ ਦੇ ਨਾਲ ਵੀ। ਮਨਪ੍ਰੀਤ ਜੀ, ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ BBA ਕਰਨ ਦੀ ਪੜ੍ਹਾਈ ਤੋਂ ਬਾਅਦ ਨੌਕਰੀ ਵਾਸਤੇ ਕੋਈ ਟਰਾਈ ਨਹੀਂ ਕੀਤਾ? ਸਰਕਾਰ ਤੇ ਕਹਿੰਦੀ ਆ ਵੀ ਲੋਕਾਂ ਨੂੰ ਰੋਜ਼ਗਾਰ ਦਿੱਤਾ ਜਾ ਰਿਹਾ ਵਾ, ਨੌਕਰੀ ਦਿੱਤੀ ਜਾ ਰਹੀ ਆ, ਫਿਰ ਤੁਸੀਂ ਕਿਉਂ ਨਹੀਂ, ਤੁਹਾਨੂੰ ਕਿਉਂ ਨਹੀਂ ਹੁਣ ਤੱਕ ਰੋਜ਼ਗਾਰ ਮਿਲਿਆ?
ਅ, ਦੇਖੋ, ਗੌਰਮੈਂਟ ਹਜੇ ਇੰਨੀਆਂ ਜੋਬਾਂ ਜਿਹੜੀਆਂ ਹੈਗੀਆਂ ਕੱਢਦੀ ਨਹੀਂ ਪਈ। ਡੈਫੀਨੇਟਲੀ ਮੈਂ ਵੀ ਅਪਲਾਈ ਕੀਤਾ ਸੀ, ਬਟ ਉਹ ਜੋਬ ਨਹੀਂ ਮਿਲੀ ਕੋਈ ਗੌਰਮੈਂਟ 'ਤੇ। ਫਿਰ ਮੇਰਾ ਮਨ ਕੀਤਾ ਕਿ ਪ੍ਰਾਈਵੇਟ ਜੋਬ ਕਰਾਂ। ਮੈਂ ਪ੍ਰਾਈਵੇਟ ਜੋਬ ਵੀ ਕੀਤੀ ਆ, ਤਿੰਨ ਸਾਲ ਮੈਂ ਪ੍ਰਾਈਵੇਟ ਜੋਬ ਕੀਤੀ ਆ। ਉਸ ਤੋਂ ਬਾਅਦ ਮੂਵ ਔਨ ਕੀਤਾ ਮੈਂ ਆਪਣੇ ਬਿਜ਼ਨਸ ਵੱਲ, ਤੇ ਹੁਣ ਮੈਂ ਆਪਣਾ ਛੋਟਾ ਜਿਹਾ ਜਿਹੜਾ ਸਟਾਰਟਅਪ ਸਟਾਰਟ ਕੀਤਾ।
ਮਤਲਬ ਤੁਸੀਂ ਕਹਿ ਰਹੇ ਹੋ ਵੀ ਸਰਕਾਰ ਨੌਕਰੀਆਂ ਬਹੁਤ ਘੱਟ ਦੇ ਰਹੀ ਹੈ। ਅਸੀਂ ਦੇਖਿਆ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਆ, ਅੱਜ ਦਿਨ ਮਸ਼ਹੂਰੀਆਂ ਵਿੱਚ ਦਿੰਦੇ ਨੇ ਵੀ ਨੌਕਰੀ ਦਿੱਤੀ ਗਈ ਆ, ਕਿਸੇ ਦੀ ਧੀ ਇੰਸਪੈਕਟਰ ਬਣ ਗਈ ਆ, ਕਦੀ ਵੱਖ-ਵੱਖ ਮਹਿਕਮਿਆਂ ਨੌਕਰੀ ਦਿੱਤੀਆਂ ਨੇ ਅਤੇ ਉਹ ਵੀ ਜਿਹੜੀਆਂ ਸਿਫਤਾਂ ਕਰਦੇ ਜਿਹੜੇ ਬੱਚੇ ਉਹ ਨਹੀਂ ਥੱਕਦੇ ਵੀ ਸਾਨੂੰ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਮਹਿਕਮਿਆਂ ਨੌਕਰੀ ਦਿੱਤੀ ਗਈ ਆ। ਫਿਰ ਤੁਸੀਂ ਕਿਉਂ ਬੇਰੁਜ਼ਗਾਰ ਰਹਿ ਗਏ ਹੋ? ਤੁਹਾਨੂੰ ਕਿਉਂ ਨਹੀਂ ਨੌਕਰੀ ਮਿਲੀ ਅਜੇ ਤੱਕ?
ਦੇਖੋ, ਅ, ਅ, ਜਿੰਨੀ ਨੌਕਰੀ ਗੌਰਮੈਂਟ ਨੂੰ ਦੇਣੀ ਚਾਹੀਦੀ ਹੈ ਉਨੀ ਦਿੰਦੀ ਨਹੀਂ ਪਈ। ਬੇਸਿਕਲੀ ਪੰਜਾਬ ਦੇ ਜਿਹੜੇ ਮੁੰਡੇ ਹੈਗੇ ਆ ਜਾਂ ਨਾ ਕੁੜੀਆਂ ਹੈਗੀਆਂ, ਉਹ ਸਾਰੇ ਬਾਹਰ ਨੂੰ ਮੂਵ ਔਨ ਕਰਦੇ ਪਏ ਨੇ। ਉਹਦਾ ਰੀਜ਼ਨ ਇਹੀ ਹੈਗਾ ਕਿ ਇੱਥੇ ਜਿਹੜੀ ਗੌਰਮੈਂਟ ਜੋਬ ਹੈਗੀ ਆ ਉਹ ਘੱਟ ਹੈਗੀ ਆ। ਅਤੇ ਗੱਲ ਕਰੀਏ ਪ੍ਰਾਈਵੇਟ ਦੀ, ਤਾਂ ਪ੍ਰਾਈਵੇਟ ਇੰਨੇ ਵੇਜਿਸ ਨਹੀਂ ਤੁਹਾਨੂੰ ਦਿੰਦੇ ਪਏ, ਅਤੇ ਉਹਦੀ ਵਜ੍ਹਾ ਨਾਲ ਉਹ ਕਹਿੰਦੇ ਪਏ ਕਿ ਅ, ਆਪਣਾ ਗੌਰਮੈਂਟ ਜਿਹੜੀ ਆ ਜੋਬ ਉਹ ਲੈਣਾ ਮੁਸ਼ਕਿਲ ਹੋ ਗਿਆ ਉਹਨਾਂ ਵਾਸਤੇ। ਉਹ ਗੌਰਮੈਂਟ ਨੂੰ ਮੇਰੀ ਅਪੀਲ ਹੈਗੀ ਕਿ ਉਹ ਆਪਣਾ ਗੌਰਮੈਂਟ ਜਿਹੜੀਆਂ ਜੋਬਾਂ ਆ ਉਹ ਥੋੜ੍ਹੀਆਂ ਦੇਵੇ ਅ, ਲੋਕਾਂ ਨੂੰ, ਜਿਹੜੇ ਹੈਗੇ ਆ ਆਪਣੇ ਅਨਇੰਪਲੋਇਮੈਂਟ ਆ, ਜਿਹੜੇ ਯੂਥ ਹੈਗਾ, ਉਹਨਾਂ ਨੂੰ ਗੌਰਮੈਂਟ ਜੋਬ ਦੇਵੇ ਉਹਨਾਂ ਨੂੰ।
ਮਨਪ੍ਰੀਤ ਜੀ, ਤੁਸੀਂ ਕਹਿ ਰਹੇ ਹੋ ਵੀ ਸਰਕਾਰ ਨੌਕਰੀਆਂ ਬਹੁਤ ਘੱਟ ਦੇ ਰਹੀ ਹੈ, ਫਿਰ ਉਹ ਨੌਜਵਾਨ ਕਿਹੜੇ ਨੇ, ਉਹ ਮੁੰਡੇ ਕੁੜੀਆਂ ਕਿਹੜੇ ਨੇ ਜਿਹੜੇ ਆ ਕੇ ਟੀਵੀ ਤੇ ਮਸ਼ਹੂਰੀ ਕਰਦੇ ਨੇ ਵੀ ਸਾਨੂੰ ਭਗਵੰਤ ਸਿੰਘ ਮਾਨ ਨੇ ਨੌਕਰੀ ਦਿੱਤੀ ਆ, ਅਸੀਂ ਬੜੇ ਬੇਰੁਜ਼ਗਾਰ ਸਾਂ, ਇੰਨੇ ਅਸੀਂ ਪੜ੍ਹੇ ਲਿਖੇ ਸਾਂ? ਉਹ ਤੇ ਸਰਕਾਰਾਂ ਦੀ ਸਿਫਤਾਂ ਕਰਦੇ ਥੱਕਦੇ ਨਹੀਂ ਆ।
ਦੇਖੋ, ਅ, ਇਹਦੇ ਪਿੱਛੇ ਐਡਵਰਟਾਈਜ਼ਮੈਂਟ ਦਾ ਵੀ ਹੱਥ ਹੁੰਦਾ। ਗੌਰਮੈਂਟ ਆਪਣੀ ਐਡਵਰਟਾਈਜ਼ਮੈਂਟ ਕਰਦੀ ਆ ਅਤੇ ਨੋ ਡਾਊਟ ਮਿਲੀ ਵੀ ਹੋਊਗੀ ਕੁਛ ਲੋਕਾਂ ਨੂੰ ਨੌਕਰੀ, ਬਟ ਜ਼ਿਆਦਾਤਰ ਮੈਂ ਦੇਖਿਆ ਹੈ ਕਿ ਗੌਰਮੈਂਟ ਕੀ ਕਰਦੀ ਆ, ਉਹ ਐਡਵਰਟਾਈਜ਼ਮੈਂਟ ਸ਼ੋਅ ਕਰ ਦਿੰਦੀ ਟੀ ਵੀ 'ਤੇ ਅਤੇ ਲੋਕਾਂ ਨੂੰ ਇੱਦਾਂ ਪ੍ਰੀਡਿਕਟ ਕਰਦੀ ਹੈ ਕਿ ਜੋਬਸ ਜਿਹੜੀਆਂ ਹੈਗੀਆਂ ਕਾਫੀ ਮਿਲਦੀਆਂ ਪਈਆਂ, ਬਟ ਜੋ ਥੱਲੇ ਹੇਠਲੀ ਜਿਹੜੀ ਗੱਲ ਹੈਗੀ ਆ ਉਹ ਲੋਕਾਂ ਨੂੰ ਪਤਾ ਹੈ ਕਿ ਜੋਬਸ ਨਹੀਂ ਹੈਗੀਆਂ।
ਤੇ ਮੈਨੂੰ ਇੱਥੋਂ ਮਨਪ੍ਰੀਤ ਜੀ, ਫਿਰ ਇਹ ਸੈਟਅਪ ਵੀ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਵੀ ਮੈਂਗੋ ਵਾਲੀ ਜਿਹੜੀ lassi ਆ ਤੇ chati di lassi ਤਿਆਰ ਕੀਤੀ ਜਾਵੇ? ਅਸੀਂ ਦੇਖਿਆ chati di lassi ਤੇ ਆਮ ਬਾਜ਼ਾਰਾਂ ਵਿੱਚ ਮਿਲਦੀ ਆ ਜਾਂ ਲੋਕੀ ਪੀਣ ਨੂੰ ਮਿਲਦੀ ਆ, ਪੰਜਾਬ ਦੀ ਗੱਲ ਕਰੀਏ, ਪਰ ਇਹ ਜਿਹੜਾ Mango Lassi ਆ, ਤੁਹਾਡਾ ਜਿਹੜਾ ਸੈਟਅਪ ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਵੀ ਜਿਹੜਾ ਫਲੇਵਰ ਤਿਆਰ ਕੀਤਾ ਜਾਵੇ?
Basically mango lassi road side 'ਤੇ ਕੋਈ ਸੇਲ ਹੀ ਨਹੀਂ ਕਰਦਾ ਪਿਆ। ਜਿਹੜੀ Mango Lassi ਹੈਗੀ, ਉਹ 'ਚ ਹਲਕਾ ਜਿਹਾ ਟਵਿਸਟ ਆਉਂਦਾ ਇੱਕ ਮੈਂਗੋ ਫਲੇਵਰ ਦਾ ਅਤੇ ਨਾਲ ਪਲੱਸ lassi ਦਾ ਫਲੇਵਰ ਦਾ ਟਵਿਸਟ ਆਉਂਦਾ, ਅਤੇ ਮੈਂ ਕਿਹਾ ਯੂਨੀਕ ਟੇਸਟ ਹੈਗਾ, ਕਿਉਂ ਨਾ ਯਾਰ ਲੋਕਾਂ ਨੂੰ ਟਰਾਈ ਕੀਤਾ ਜਾਵੇ, ਅਤੇ ਫਿਰ ਮੈਂ ਆਪਣਾ ਸਟਾਰਟਅਪ ਕੀਤਾ। ਬੇਸਿਕਲੀ ਦੋਵੇਂ ਲੱਸੀਆਂ ਮੈਂ ਚਾਟੀ 'ਚ ਬਣਾਉਂਦਾ, ਮੇਰੇ ਕੋਲ ਇੱਕ ਯੋਗਰਟ ਵੀ ਅਵੇਲੇਬਲ ਹੈਗਾ। ਆਹ ਤਿੰਨ ਚੀਜ਼ਾਂ ਮੈਂ ਸੇਲ ਆਊਟ ਕਰਦਾ।
ਮੈਨੂੰ ਇਸ ਤੋਂ ਮਨਪ੍ਰੀਤ ਜੀ, ਕਦੀ ਪ੍ਰਾਈਵੇਟ ਨੌਕਰੀ ਬਾਰੇ ਸੋਚਿਆ ਵੀ ਪ੍ਰਾਈਵੇਟ ਨੌਕਰੀ ਕੀਤੀ ਜਾਵੇ? ਬੀਬੀਏ ਦੀ ਪੜ੍ਹਾਈ ਕੀਤੀ ਆ, ਉੱਥੇ ਵੀ ਇੱਕ ਚੰਗੀ ਤਨਖਾਹ ਮਿਲ ਜਾਂਦੀ ਆ, ਵਧੀਆ ਸੈਟਅਪ ਮਿਲ ਜਾਂਦਾ, ਕਿ ਦਫ਼ਤਰ ਵਧੀਆ ਮਿਲ ਜਾਂਦਾ ਏਸੀ ਵਾਲਾ, ਪਰ ਇੰਨੀ ਗਰਮੀ ਵਿੱਚ ਜਿਹੜਾ ਆਪਣਾ ਕੰਮ ਸਾਨੂੰ ਕਰਨਾ ਪੈ ਰਿਹਾ ਵਾ।
ਦੇਖੋ, ਕੋਈ ਵੀ ਕੰਮ ਕਰਨਾ ਹੈ, ਉਹ ਮਿਹਨਤ ਕਰਨੀ ਪੈਣੀ ਹੈ ਤੁਹਾਨੂੰ। ਨੋ ਡਾਊਟ ਮੈਂ ਪ੍ਰਾਈਵੇਟ ਜੋਬ ਵੀ ਕੀਤੀ ਹੈ, ਤਿੰਨ ਸਾਲ ਮੈਂ ਪ੍ਰਾਈਵੇਟ ਜੋਬ ਕੀਤੀ ਹੈ ਆਟੋਮੋਬਾਈਲ ਲਾਈਨ ਦੇ ਵਿੱਚ, ਅਤੇ ਉਸ ਤੋਂ ਬਾਅਦ ਮੇਰਾ ਮਨ ਹੋਇਆ ਕਿ ਨਹੀਂ ਯਾਰ, ਆਪਣੇ ਕੋਈ ਛੋਟਾ ਜਿਹਾ ਸਟਾਰਟਅਪ ਸਟਾਰਟ ਕਰੀਏ। ਮੈਂ ਬਾਈ ਹਜ਼ਾਰ ਲਾਸਟ ਜਿਹੜੀ ਆ ਮੈਂ ਜੋਬ ਕੁਇਟ ਕੀਤੀ ਆ, ਬਾਈ ਹਜ਼ਾਰ ਸੈਲਰੀ ਮੈਂ ਕੁਇਟ ਕਰਕੇ ਆਇਆ ਆਪਣੀ।
ਪਰ ਕੀ ਲੱਗਦਾ ਨਹੀਂ ਸੀ ਬਾਈ ਹਜ਼ਾਰ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ ਜਾਂ ਮਨਪ੍ਰੀਤ ਦੇ ਜਿਹੜੇ ਖਰਚੇ ਸੀ ਉਹ ਜਿਹੜਾ ਪੂਰੇ ਹੋ ਸਕਦੇ ਸੀ? ਕਿਸ ਤਰ੍ਹਾਂ ਦੇਖਦੇ ਜੀ ਇਹਨੂੰ?
ਡੈਫੀਨੇਟਲੀ ਹੁੰਦੇ ਸੀ। ਅੰਮ੍ਰਿਤਸਰ ਦੇ ਵਿੱਚ ਆਹ ਸੈਲਰੀ ਲੈਣਾ ਕੋਈ ਛੋਟੀ ਗੱਲ ਨਹੀਂ ਆ। ਜਿਹੜੇ ਮਤਲਬ ਕਾਫੀ ਜਿਹੜੀ ਸੈਲਰੀ ਬਾਈ ਹਜ਼ਾਰ ਵਧੀਆ ਸੈਲਰੀ ਹੈਗੀ ਅੰਮ੍ਰਿਤਸਰ ਦੇ ਵਿੱਚ ਆ, ਪੇ ਸਕੇਲ ਵਧੀਆ, ਓਕੇ ਆ। ਅਤੇ ਗੱਲ ਕਰੀਏ ਮੇਰੇ ਸਟਾਰਟਅਪ ਦੀ, ਤਾਂ ਮੇਰੇ ਸਟਾਰਟਅਪ ਮਨ ਦੇ ਵਿੱਚ ਹੈਗਾ ਸੀ ਕਿ ਸਟਾਰਟ ਕਰਨਾ ਹੈ, ਅਤੇ ਮੈਨੂੰ ਐਜ਼ ਸੱਚ ਕੋਈ ਪਰੇਸ਼ਾਨੀ ਨਹੀਂ ਜੋਬ ਤੋਂ, ਮੈਂ ਆਪਣੀ ਮਰਜ਼ੀ ਨਾਲ ਕੁਇਟ ਕਰਕੇ ਆਇਆ।
ਪਰ ਮਨਪ੍ਰੀਤ, ਅਸੀਂ ਦੇਖਿਆ ਜ਼ਿਆਦਾਤਰ ਬੀਬੀਏ ਦੀ ਪੜ੍ਹਾਈ ਕਰਨ ਤੋਂ ਬਾਅਦ ਲੋਕ ਵੱਡੇ ਵੱਡੇ ਰੈਸਟੋਰੈਂਟ 'ਚ, ਹੋਟਲਾਂ 'ਚ ਵੀ ਡਿਊਟੀ ਨੌਕਰੀ ਕਰਦੇ ਨੇ। ਕਿ ਸੋਚਿਆ ਨਹੀਂ ਸੀ ਵੀ ਉੱਥੇ ਨੌਕਰੀ ਕੀਤੀ ਜਾਵੇ ਜਾਂ ਕਿ ਵਧੀਆ ਪੈਕੇਜ ਮਿਲ ਸਕਦਾ ਸੀ?
ਨਹੀਂ, ਮਨ ਦੇ ਵਿੱਚ ਹੈਗਾ ਨਹੀਂ ਸੀ। ਕੀਤੀ ਸੀ ਪ੍ਰਾਈਵੇਟ ਜੋਬ ਡੈਫੀਨੇਟਲੀ ਤਿੰਨ ਸਾਲ ਤੱਕ ਕੀਤੀ ਹੈ, ਬਟ ਹੁਣ ਮੂਵ ਔਨ ਕਰਨਾ ਸੀ ਅਤੇ ਫਿਰ ਮੈਂ ਆਪਣਾ ਜਿਹੜਾ ਛੋਟਾ ਸਟਾਰਟਅਪ ਕਰ ਲਿਆ ਸਟਾਰਟ।
ਤੇ ਮੈਨੂੰ ਦੱਸੋ ਵੀ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਜੀ ਨੇ ਪਰਿਵਾਰ ਦੇ ਤੇ ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਨੇ?
ਫਾਦਰ ਮੇਰੇ ਡਿਫੈਂਸ 'ਚ ਨੇ, ਮਦਰ ਜਿਹੜੀ ਹਾਊਸ ਵਾਈਫ ਹੈਗੇ ਨੇ, ਬ੍ਰਦਰ ਪ੍ਰਾਈਵੇਟ ਜੋਬ ਕਰਦਾ, ਮੇਰੀ ਵਾਈਫ ਵੀ ਪ੍ਰਾਈਵੇਟ ਜੋਬ ਕਰਦੀ ਆ, ਅਤੇ ਮਤਲਬ ਫਾਦਰ ਮੇਰੇ ਡਿਫੈਂਸ ਹੈਗੇ ਨੇ। ਮੈਂ ਵਧੀਆ ਮਤਲਬ ਘਰ ਠੀਕ ਹੈਗਾ, ਓਕੇ।
ਤੇ ਮੈਨੂੰ ਦੱਸੋ ਵੀ ਪਿਤਾ ਤੁਹਾਡੇ ਬੀਐਸਐਫ 'ਚ ਨੌਕਰੀ ਕਰਦੇ ਨੇ, ਕਿ ਸੋਚਿਆ ਨਹੀਂ ਸੀ ਉਹ ਦੇਸ਼ ਦੀ ਸੇਵਾ ਕਰ ਰਹੇ ਨੇ, ਬਾਰਡਰਾਂ ਤੇ ਖੜ੍ਹੇ ਨੇ, ਤੁਸੀਂ ਵੀ ਫੌਜ ਵਿੱਚ ਭਰਤੀ ਹੋ ਕੇ ਅ, ਦੇਸ਼ ਦੀ ਸੇਵਾ ਕੀਤੀ ਜਾਵੇ?
ਡੈਫੀਨੇਟਲੀ ਸੋਚਿਆ ਸੀ, ਮੈਂ ਅਪਲਾਈ ਵੀ ਕੀਤਾ ਸੀ, ਬਟ ਮੈਡੀਕਲ ਅਨਫਿਟ ਹੋਣ ਦੇ ਕਾਰਨ ਮੈਂ ਅਪਲਾਈ ਨਹੀਂ ਕਰ ਪਾਇਆ ਉਹਦੇ ਵਿੱਚ। ਅਤੇ ਉਸ ਤੋਂ ਬਾਅਦ ਮੈਂ ਉੱਧਰ ਆਪਣਾ ਮਤਲਬ ਕੀ ਕੀਤਾ ਨਹੀਂ, ਉਸ ਵੱਲ ਗਿਆ ਨਹੀਂ, ਮੂਵ ਔਨ ਨਹੀਂ ਹੋਇਆ। ਅਤੇ ਫਿਰ ਮੈਂ ਕਿਹਾ ਨਹੀਂ, ਜੇ ਨਹੀਂ ਹੋ ਸਕਦਾ ਤਾਂ ਫਿਰ ਮੈਂ ਆਪਣਾ ਪ੍ਰਾਈਵੇਟ ਜੋਬ ਹੀ ਸਟਾਰਟ ਕਰ ਲਈ।
ਤੇ ਮਨਪ੍ਰੀਤ ਜੀ, ਮੈਨੂੰ ਦੱਸੋ ਵੀ ਰਿਸ਼ਤੇਦਾਰ ਭੈਣ ਭਰਾਵਾਂ ਦੀ ਗੱਲ ਕਰੀਏ, ਹ- ਸਾਰੇ ਰਿਸ਼ਤੇਦਾਰ ਭੈਣ ਭਰਾ ਚੰਗੇ ਨਹੀਂ ਹੁੰਦੇ, ਕਈ ਮਾੜੇ ਵੀ ਨਹੀਂ ਹੁੰਦੇ। ਜਦੋਂ ਇਹ ਸੈਟਅਪ ਲਾਇਆ ਸੀ, ਰਿਸ਼ਤੇਦਾਰ ਭੈਣ ਭਰਾ ਵੱਲੋਂ ਕਿੰਨੀ ਸਪੋਰਟ ਕੀਤੀ ਗਈ ਸੀ, ਕਿੰਨੇ ਕਿੰਨੇ ਵੱਲੋਂ ਗੱਲਾਂ ਕੀਤੀ ਗਈਆਂ ਸੀ ਵੀ ਪਿਤਾ ਦਾ ਜਿਹੜਾ ਫੌਜ 'ਚ ਨੌਕਰੀ ਕਰ ਰਿਹਾ, ਫੌਜੀ ਦਾ ਮੁੰਡਾ ਤੇ ਸੜਕਾਂ ਉੱਤੇ lassi ਵੇਚ ਰਿਹਾ, ਲੋਕਾਂ ਵੱਲੋਂ ਕਿੰਨਾ ਕੁ ਰਿਸ਼ਤੇਦਾਰਾਂ ਵੱਲੋਂ ਕਿੰਨਾ ਕਿੰਨੇ ਤਾਨੇ ਮਿਹਣੇ ਮਾਰੇ ਗਏ ਸੀ?
ਦੇਖੋ, ਡੈਫੀਨੇਟਲੀ ਕੁਛ ਤੁਹਾਡੇ ਜਿਹੜੇ ਰਿਸ਼ਤੇਦਾਰ ਹੋਣਗੇ ਤੁਹਾਨੂੰ ਬੋਲਣਗੇ, ਕੁਛ ਰਿਸ਼ਤੇਦਾਰ ਤੁਹਾਨੂੰ ਆਪਣਾ ਮੋਟੀਵੇਟ ਵੀ ਕਰਨਗੇ, ਕੋਈ ਡੀਮੋਟੀਵੇਟ ਵੀ ਕਰਨਗੇ। ਬਟ ਜਾਂ ਗੱਲ ਹੈਗੀ ਤੁਸੀਂ ਪਲੱਸ ਪੁਆਇੰਟ ਵੱਲ ਜਾਣਾ ਹੈ, ਨੈਗੇਟਿਵ ਵੱਲ ਜਾਓਗੇ ਤਾਂ ਤੁਸੀਂ ਆਪ ਨੈਗੇਟਿਵ ਹੋਣਾ ਹੈ ਅਤੇ ਤੁਸੀਂ ਨੈਗੇਟਿਵ ਚੀਜ਼ਾਂ ਨੂੰ ਨਹੀਂ ਦੇਖਣਾ। ਅਤੇ ਡੈਫੀਨੇਟਲੀ ਮੈਨੂੰ ਕੁਛ ਲੋਕਾਂ ਨੇ ਬੋਲਿਆ ਸੀ ਕਿ ਆਹ ਕੰਮ ਠੀਕ ਨਹੀਂ ਹੈਗਾ, ਬਟ ਮੇਰੇ ਮਨ ਦੇ ਵਿੱਚ ਹੈਗਾ ਸੀ ਅਤੇ ਫਿਰ ਮੈਂ ਆਪਣਾ ਸਟਾਰਟਅਪ ਕਰ ਲਿਆ ਸਟਾਰਟ।
ਤੇ ਮਨਪ੍ਰੀਤ ਜੀ, ਯਾਰ ਦੋਸਤ ਕਹਿੰਦੇ ਯਾਰ ਦੋਸਤ ਸਭ ਤੋਂ ਵੱਡੀ ਸਪੋਰਟ ਹੁੰਦੀ ਆ, ਰਿਸ਼ਤੇਦਾਰ ਭੈਣ ਭਰਾ ਦੇ ਬਾਅਦ 'ਚ ਆਉਂਦੇ ਨੇ, ਪਹਿਲਾਂ ਯਾਰ ਦੋਸਤਾਂ ਬੜੀ ਸਪੋਰਟ ਹੁੰਦੀ ਆ।
ਤੁਹਾਡੇ ਯਾਰ ਦੋਸਤ ਕਿਸ ਤਰ੍ਹਾਂ ਦੇ ਨੇ? ਤੁਹਾਡੀ ਸਪੋਰਟ ਕਿੰਨੀ ਕੀਤੀ ਸੀ ਯਾਰਾਂ ਦੋਸਤਾਂ ਨੇ ਕਿ ਜਾਂ ਯਾਰਾਂ ਦੋਸਤਾਂ ਨੇ ਗੱਲਾਂ ਕੀਤੀਆਂ?
ਨਹੀਂ ਨਹੀਂ, ਮੇਰੇ ਯਾਰ ਦੋਸਤ ਬਹੁਤ ਵਧੀਆ ਨੇ, ਮੇਰੀ ਹੈਲਪ ਕੀਤੀ ਉਹਨਾਂ ਨੇ। ਆਹ ਸੈਟਅਪ ਕਰਨ 'ਚ ਵੀ ਉਹਨਾਂ ਨੇ ਮੇਰੀ ਹੈਲਪ ਕੀਤੀ ਆ। ਮੇਰੇ ਕੋਲ ਕਈ ਆਉਂਦੇ ਆ, ਕਈ ਵਾਰੀ ਮੇਰੇ ਕੋਲ ਇੱਥੇ ਵੀ ਆਉਂਦੇ ਨੇ, ਮੇਰੀ ਹੈਲਪ ਕਰਦੇ ਨੇ। ਕਈ ਵਾਰ ਮਤਲਬ ਆ ਕੇ ਜੇ ਕੋਈ ਸਮਾਨ ਮੈਨੂੰ ਲੋੜ ਹੁੰਦੀ ਆ, ਉਹ ਮੈਨੂੰ ਦੇ ਕੇ ਵੀ ਜਾਂਦੇ ਨੇ ਇੱਥੇ ਸਮਾਨ, ਅਤੇ ਡੈਫੀਨੇਟਲੀ ਮੇਰੀ ਹੈਲਪ ਕਰਦੇ ਨੇ ਉਹ।
ਤੇ ਮਨਪ੍ਰੀਤ ਜੀ, ਵੈਸੇ ਇਸ ਵੀ ਅਸੀਂ ਦੇਖਿਆ ਵੀ ਜ਼ਿਆਦਾਤਰ ਜਿਹੜੇ ਨੌਜਵਾਨ ਨੇ ਪਲੱਸ ਟੂ ਕਰਦੇ ਨੇ, ਪਲੱਸ ਟੂ ਕਰਨ ਤੋਂ ਬਾਅਦ ਨਾਲੇ ਹੀ ਪਾਸਪੋਰਟ ਬਣਾ ਕੇ ਆਈਲੈਟਸ ਕਰਦੇ ਨੇ ਤੇ ਚੱਲ ਵਿਦੇਸ਼ਾਂ ਵਿੱਚ ਚੱਲ ਜਾਂਦੇ ਨੇ। ਕਈ ਸੋਚਿਆ ਨਹੀਂ ਸੀ ਵੀ ਬਾਹਰ ਜਾਇਆ ਜਾਵੇ, ਸੈਟਅਪ ਕੀਤਾ ਜਾਵੇ ਬਾਹਰ ਜਾ ਕੇ?
ਨਹੀਂ, ਬਾਹਰ ਬੇਸਿਕਲੀ ਮੈਂ ਆਪਣਾ ਪਾਸਪੋਰਟ ਹੀ ਨਹੀਂ ਅਜੇ ਤੱਕ ਬਣਾਇਆ ਅਤੇ ਮੇਰੇ ਮਨ ਦੇ ਵਿੱਚ ਹੈਗਾ ਨਹੀਂ ਸੀ ਕਿ ਬਾਹਰ ਜਾਣਾ ਹੈ, ਅਤੇ ਉਸ ਤਰਫ 'ਤੇ ਮੇਰਾ ਕਦੇ ਧਿਆਨ ਹੀ ਨਹੀਂ ਗਿਆ ਸੀ ਬਾਹਰ ਜਾਣਾ। ਜੇ ਕੰਮ ਕਰਨਾ ਤਾਂ punjab 'ਚ ਹੀ ਰਹਿ ਕੇ ਕਰਨਾ, ਗੱਲ ਖਤਮ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮਨਪ੍ਰੀਤ ਦਾ ਕਹਿਣਾ ਵੀ ਇਹ ਪਹਿਲਾ ਨੌਜਵਾਨ ਮੈਨੂੰ ਲੱਗਦਾ ਸ਼ਾਇਦ punjab ਦਾ ਜਿਹਨੇ ਹਜੇ ਤੱਕ ਪਾਸਪੋਰਟ ਨਹੀਂ ਬਣਾਇਆ। ਅਸੀਂ ਦੇਖਿਆ ਵੀ ਜ਼ਿਆਦਾਤਰ ਨੌਜਵਾਨ ਹਜੇ ਮੁੱਛ ਪੈ ਬਾਅਦ ਜਿਹੜੀ ਆ ਇਹਨਾਂ ਨੂੰ ਫੁੱਟਦੀ ਆ, ਦਸਵੀਂ ਬਾਅਦ 'ਚ ਕਰਦੇ ਨੇ ਤੇ ਪਹਿਲਾਂ ਪਾਸਪੋਰਟ ਬਣਾ ਲੈਂਦੇ ਨੇ ਅਤੇ ਮਾਂ-ਬਾਪ ਨੂੰ ਕਹਿੰਦੇ ਨੇ ਵੀ ਅਸੀਂ ਤੇ ਬਾਹਰ ਜਾ ਕੇ ਕੰਮ ਕਰਨਾ, ਇੱਥੇ ਸਾਡੇ ਕੋਲ ਮਿਹਨਤ ਨਹੀਂ ਹੁੰਦੀ। ਪਰ ਦੇਖਿਆ ਵੀ ਮਨਪ੍ਰੀਤ ਜਿਹੜਾ ਮਾਂ-ਬਾਪ ਵਾਸਤੇ, ਇੱਕ ਦੂਸਰਿਆਂ ਵਾਸਤੇ, ਖਾਸ ਕਰਕੇ ਪੰਜਾਬੀਆਂ ਵਾਸਤੇ ਬੜੀ ਮਿਸਾਲ ਬਣ ਕੇ ਆਇਆ ਵਾ ਅਤੇ ਇਸ ਨੇ ਜਿਹੜਾ ਬਾਹਰ ਜਾਣ ਦੀ ਬਜਾਏ ਇੱਥੇ ਸੈਟਅਪ ਕਰਕੇ ਜਿਹੜਾ ਆਪਣਾ ਕਾਰੋਬਾਰ ਚਲਾ ਰਿਹਾ, ਤੁਸੀਂ ਦੇਖ ਸਕਦੇ ਹੋ। ਅਤੇ ਉਹਨਾਂ ਕਹਿਣਾ ਵੀ ਮਿਹਨਤ ਦਾ ਕੋਈ ਡਰ ਨਹੀਂ ਆ, ਕਿਸੇ ਚੀਜ਼ ਦਾ ਕੋਈ ਨੁਕਸਾਨ ਨਹੀਂ ਆ, ਮਿਹਨਤ ਕਰਨ ਦੇ ਨਾਲ ਜਿੱਥੇ ਮਰਜ਼ੀ ਬੰਦਾ ਮਿਹਨਤ ਕਰੇ, ਕਿਰਤ ਕਰਨੀ ਚਾਹੀਦੀ ਆ। ਇਸ ਕਰਕੇ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ। ਰਿਸ਼ਤੇਦਾਰ ਭੈਣਾਂ ਭੈਣ ਭਰਾਵਾਂ ਨੇ ਬੜੀਆਂ ਗੱਲਾਂ ਕੀਤੀਆਂ ਸੀ, ਪਰ ਫਿਰ ਵੀ ਗੱਲਾਂ ਦੀ ਪਰਵਾਹ ਕਰਨ ਦੇ ਬਜਾਏ ਉਹਨਾਂ ਕਿਹਾ ਵੀ ਯਾਰ ਦੋਸਤ ਜਿਹੜੇ ਹੁੰਦੇ ਨੇ ਵੱਡੀ ਸਪੋਰਟ ਕਰਦੇ ਨੇ। ਅਤੇ ਉਹਨਾਂ ਕਿਹਾ ਵੀ ਯਾਰ ਦੋਸਤ ਮੇਰਾ ਨੇ ਬਹੁਤ ਸਪੋਰਟ ਕੀਤੀ, ਵੀਹ ਵੀਹ ਲੱਖ ਰੁਪਇਆ ਕਰਜ਼ਾ ਚੜ੍ਹਾਉਣ ਦੀ ਬਜਾਏ ਇੱਥੇ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ, ਨਾ ਗਾ ਨਾ ਕਿ ਮਾਂ-ਬਾਪ ਨੂੰ ਜਿਹੜਾ ਕਰਜ਼ੇ ਥੱਲੇ ਦੱਬ ਕੇ। ਅਤੇ ਉਸ ਦਾ ਕਹਿਣਾ ਇਹ ਜਿਹੜਾ ਨੌਜਵਾਨ ਆ ਹਾਂਡਾ ਸਿਟੀ ਗੱਡੀ ਵਿੱਚ ਆਉਂਦਾ ਅਤੇ ਚੰਗੇ ਪਰਿਵਾਰ ਦਾ ਰਹਿਣ ਵਾਲਾ ਮਨਪ੍ਰੀਤ ਆ ਅਤੇ ਮਨਪ੍ਰੀਤ ਵੱਲੋਂ ਇੱਥੇ ਜਿਹੜੀ ਆ chati di lassi ਤੇ ਮੈਂਗੋ ਜਿਹੜੀ ਫਲੇਵਰ ਜਿਹੜਾ ਸੀ ਤਿਆਰ ਕੀਤੀ ਜਾ ਰਹੀ ਆ, ਤੁਸੀਂ ਦੇਖ ਸਕਦੇ ਹੋ। ਤੇ ਗੱਲਬਾਤ ਕਰਾਂਗੇ ਜਿਹੜੇ ਨੌਜਵਾਨ ਇੱਥੇ lassi ਪੀਣ ਵਾਸਤੇ ਆਏ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਵੀਰਾਂ ਦੇ ਨਾਲ ਪੁੱਛਦੇ ਆ ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ ਵਾ। ਤੁਸੀਂ ਦੇਖ ਸਕਦੇ ਹੋ ਨੌਜਵਾਨ ਜਿਹੜੇ ਇਹ ਵੀ ਕਿਰਤ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਕਿੰਨਾ ਸਮਾਨ ਇਹਨਾਂ ਨੇ ਮੋਟਰਸਾਈਕਲ ਤੇ ਲੱਦਿਆ। ਇਹਨਾਂ ਦੇ ਨੌਜਵਾਨ ਵੀ ਕਿਤੇ ਬਾਹਰ ਜਾ ਸਕਦੇ, ਪਰ ਪੰਜਾਬੀ ਜਿਹੜੇ ਨੇ ਜੁਗਾੜੀ ਹੁੰਦੇ ਨੇ, ਕਦੀ ਮਿਹਨਤ ਕਰਨ ਤੋਂ ਭੱਜਦੇ ਨਹੀਂ ਆ। ਇੱਥੇ ਮਿਹਨਤ ਕਰਨ ਦੇ ਨੌਜਵਾਨ ਜਿਹੜੇ ਸੋਹਣਾ ਬਣ ਸਕਦੇ ਨੇ। ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ, ਕਿਸ ਤਰ੍ਹਾਂ ਦੇਖਦੇ ਹੋ ਵੀਰ ਨੇ ਇੱਥੇ ਸੈੱਟ ਲਾਇਆ, BBA ਦੀ ਪੜ੍ਹਾਈ ਕੀਤੀ ਆ?
ਨਹੀਂ, ਬਹੁਤ ਸੋਹਣਾ ਭਾਜੀ। ਮੇਰੇ ਖਿਆਲ ਨਾਲ ਜਿਹੜੇ ਮੁੰਡੇ ਸਾਰੇ ਬਾਹਰ ਜਾਂਦੇ ਆ ਨਾ, ਉਹਨਾਂ ਵਾਸਤੇ ਇੱਕ ਵੱਡੀ ਮਿਸਾਲ ਆ ਕਿ ਮਤਲਬ ਕੰਮ ਇੱਥੇ ਵੀ ਹੋ ਸਕਦਾ ਜੇ ਕਰਨਾ ਹੋਵੇ ਤੇ।
ਹੂੰ
ਕਹਿਣ ਦਾ ਮਤਲਬ ਮਤਲਬ ਇਹ ਸਮਝਦੇ ਨਾ ਤੁਸੀਂ ਕਿ ਕੰਮ ਜੇ ਹਾਂ ਜੇ ਕਰਨਾ ਹੋਵੇ ਤੇ ਕੰਮ ਇੱਥੇ ਵੀ ਹੋ ਸਕਦਾ, ਇਹ ਥੋੜ੍ਹਾ ਕਿ ਬਾਹਰ ਜਾ ਕੇ ਉੱਥੇ ਕਰਨਾ।
ਇਹਨੂੰ ਦੇਖ ਕੇ ਉਹ ਕਹਿੰਦੇ ਪੰਜਾਬੀ ਜਿਹੜੇ ਨੇ ਜੁਗਾੜੀ ਹੁੰਦੇ ਨੇ, ਕੋਈ ਨਾ ਕੋਈ ਜੁਗਾੜ ਲਾ ਹੀ ਲੈਂਦੇ ਨੇ। ਅਸੀਂ ਦੇਖਿਆ ਤੁਸੀਂ ਵੀ ਇੰਨਾ ਭਾਰ ਲੱਦਿਆ ਵਾ, ਤੁਸੀਂ ਬੜੇ ਮਿਹਨਤੀ ਨੇ। ਕਹਿੰਦੇ ਜੇ ਪੰਜਾਬੀ ਮਿਹਨਤ ਕਰਨ ਤੇ ਆ ਜਾਣ ਤੇ ਹਰ ਇੱਕ ਬੰਦੇ ਪਛਾਣ ਕਰ ਦਿੰਦੇ ਨੇ।
ਬਿਲਕੁਲ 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 ਸਰ, ਪੰਜਾਬੀ ਜਿਹੜੇ ਤੁਹਾਨੂੰ ਪਤਾ ਸ਼ੁਰੂ ਤੋਂ ਜੁਗਾੜੀ ਹੁੰਦੇ ਆ, ਕੋਈ ਨਾ ਕੋਈ ਜੁਗਾੜਮੈਂਟ ਲਾ ਕੇ ਕੋਈ ਨਾ ਕੋਈ ਆਪਣਾ ਤਾਂ ਚਲਾ ਹੀ ਲੈਂਦੇ ਕੰਮ।
ਬਿਲਕੁਲ।
ਬਿਲਕੁਲ, ਤੁਸੀਂ ਦੇਖ ਸਕਦੇ ਹੋ, ਕਹਿੰਦੇ ਵੀ ਪੰਜਾਬੀ ਜਿਹੜੇ ਨੇ ਜੁਗਾੜੀ ਹੁੰਦੇ ਨੇ, ਕੋਈ ਨਾ ਕੋਈ ਜੁਗਾੜ ਲਾ ਲੈਂਦੇ ਨੇ ਅਤੇ ਜੇ ਮਿਹਨਤ ਕਰਨ ਤੇ ਆ ਜਾਣ ਨਾ, ਇਸ ਤੋਂ ਵੱਧ ਪੰਜਾਬੀਆਂ ਤੋਂ ਵੱਧ ਮਿਹਨਤੀ ਵੀ ਕੋਈ ਨਹੀਂ ਹੁੰਦਾ। ਗੱਲਬਾਤ ਕਰਾਂਗੇ ਮਨਪ੍ਰੀਤ ਦੇ ਨਾਲ ਵੀ। ਮਨਪ੍ਰੀਤ ਜੀ, ਫਿਰ ਕਿੰਨਾ ਕੁ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਵਾ? ਇੱਥੇ ਸੈੱਟ ਬੁਲਾਇਆ, ਕਿੰਨੇ ਕੁ ਲੋਕ ਅੰਮ੍ਰਿਤਸਰ ਸਾਹਿਬ ਦੇ ਪਿਆਰ ਦਿੰਦੇ ਨੇ?
ਡੈਫੀਨੇਟਲੀ, ਜਿਨ੍ਹਾਂ ਨੂੰ ਮੇਰਾ ਟੇਸਟ ਵਧੀਆ ਲਾ ਰਿਹਾ, ਆ ਰਹੇ ਨੇ ਕਸਟਮਰ। ਕੁਝ ਮੇਰੇ ਕੋਲ ਰੈਗੂਲਰ ਕਸਟਮਰ ਵੀ ਆ ਰਹੇ ਨੇ Mango Lassi ਟਰਾਈ ਕਰਨ ਵਾਸਤੇ, ਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਇੱਕ ਵਾਰੀ ਜ਼ਰੂਰ ਆ ਕੇ ਟਰਾਈ ਕਰਨ। Mango Lassi ਵੀ ਹੈਗੀ ਹੈ ਮੇਰੇ ਕੋਲ, ਜੇ ਕਿਸੇ ਨੇ ਮਿੱਠੀ ਨਹੀਂ ਪੀਣੀ ਤੇ ਮੇਰੇ ਕੋਲ ਨਮਕੀਨ lassi ਵੀ ਹੈਗੀ ਹੈ। ਦੋਨੋਂ ਚਾਟੀ 'ਚ ਹੀ ਬਣਾਉਣਾ ਮੈਂ। ਤੇ ਮੇਰੇ ਕੋਲ ਜਿਮ ਜਿਮ ਵਾਲੇ ਮੁੰਡਿਆਂ ਵਾਸਤੇ ਮੈਂ ਯੋਗਟ ਵੀ ਤਿਆਰ ਕੀਤਾ, ਉਹ 'ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੀ ਹੁੰਦੀ ਹੈ, ਤੇ ਯੋਗਟ ਵੀ ਟਰਾਈ ਕਰ ਸਕਦੇ ਨੇ ਮੇਰੇ।
ਮੈਨੂੰ ਸੋ ਮਨਪ੍ਰੀਤ ਜੀ, ਅਸੀਂ ਦੇਖਿਆ ਵੀ ਜ਼ਿਆਦਾਤਰ ਆਮ ਘਰਾਂ ਦੇ ਲੋਕ ਜਿਹੜੇ ਹੁੰਦੇ ਨੇ, ਵੱਡਿਆਂ ਘਰਾਂ ਦੇ ਕਾਕੇ ਨੇ, ਉਹ ਅਸੀਂ ਦੇਖਿਆ ਘਰਾਂ ਵਿੱਚ ਉੱਠ ਕੇ ਗਲਾਸ ਤੱਕ ਨਹੀਂ ਜਿਹੜੇ ਚੁੱਕਦੇ ਨੇ, ਉਹ ਫਿਰ ਕਿਸ ਤਰ੍ਹਾਂ ਕੰਮ ਕਰ ਲੈਣਗੇ? ਤੁਹਾਡਾ ਕੀ ਹਾਲਾਤ ਸੀ? ਤੁਸੀਂ ਕਿੰਨੇ ਕੁ ਘਰੇ ਮਿਹਨਤ ਕਰਦੇ ਸੀ, ਘਰੇ ਕੰਮ ਕਾਰ ਕਰਦੇ ਸੀ, ਫਿਰ ਹੀ ਆ ਕੇ ਬਾਹਰ ਕਿਸ ਤਰ੍ਹਾਂ ਕੰਮ ਕੀਤਾ ਕਿ ਜਾਂ ਇੱਥੇ ਕੰਮ ਕੀਤਾ, ਘਰ ਵੀ ਕਰਦੇ ਹੁੰਦੇ ਸੀ?
ਬੇਸਿਕਲੀ ਮੇਰੇ ਫੈਮਿਲੀ ਕਲਚਰ ਜਿਹੜਾ ਹੈਗਾ ਸੀ, ਉਹ ਇੰਨਾ ਹਾਈਫਾਈ ਨਹੀਂ ਰਿਹਾ, ਤੇ ਮੈਂ ਜਿਹੜਾ ਹੈਗਾ ਕਿ ਉਹ ਆਪਣਾ hardwork ਕੀਤਾ, ਸ਼ੁਰੂ ਤੋਂ ਕੀਤਾ, ਤੇ ਮੇਰੀ ਫੈਮਿਲੀ ਨੇ ਮੈਨੂੰ ਸਿਖਾਇਆ ਕਿ ਹਾਂ ਨਹੀਂ, hardwork ਕਰਨਾ ਹੈ ਤੇ ਆਪਣਾ ਕੰਮ ਕਰੋ ਖੁਦ ਤੇ ਕਿਰਤ ਕਰੋ ਤੇ ਖਾਓ ਆਪਣੀ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਨੌਜਵਾਨ ਨੇ ਇੱਕ ਵੱਖਰਾ ਸੈਟਅਪ ਲਗਾਇਆ ਗਿਆ ਵਾ ਅਤੇ chati di lassi ਤੇ ਨਾਲ ਮੈਂਗੋ ਵਾਲੀ lassi ਜਿਹੜੀ ਇਸ ਨੌਜਵਾਨ ਨੇ ਲਾਈ ਆ। ਸਭ ਤੋਂ ਪਹਿਲਾਂ ਤਸਵੀਰਾਂ ਜ਼ਰੂਰ ਖਾਵਾਂਗਾ। ਇਹ ਤੁਸੀਂ ਦੇਖ ਸਕਦੇ ਹੋ ਵੀ ਚਾਟੀ ਦੀ ਮਧਾਣੀ ਜਿਹੜੀ ਆ ਅੱਜ ਕੱਲ੍ਹ ਅਲੋਪ ਹੁੰਦੀ ਜਾਂਦੀ ਆ, ਪਰ ਮਨਪ੍ਰੀਤ ਵੱਲੋਂ ਇੱਥੇ chati di lassi ਵਿੱਚ ਜਿਹੜੀ ਆ ਰਿੜਕ ਕੇ ਜਿਹੜੀ lassi ਤਿਆਰ ਕੀਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਲੋਕਾਂ ਵੱਲੋਂ ਵੀ ਬੜਾ ਪਿਆਰ ਦਿੱਤਾ ਜਾ ਰਿਹਾ ਵਾ ਅਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਫਲੇਵਰ ਜਿਹੜੇ ਇਸ ਨੌਜਵਾਨ ਵੱਲੋਂ ਤਿਆਰ ਕੀਤੇ ਜਾ ਰਹੇ ਨੇ। ਲੋਕੀ ਅੰਮ੍ਰਿਤਸਰ ਦੀ ਆ, ਤੁਹਾਨੂੰ ਸੜਕਾਂ ਤੇ ਜਿਹੜਾ ਇਹ ਨੌਜਵਾਨ ਮਿਲੇਗਾ ਕੰਪਨੀ ਬਾਗ ਦੇ ਬਾਹਰ। ਤੇ ਮਨਪ੍ਰੀਤ ਜੀ, ਲਾਸਟ ਸਵਾਲ ਮੇਰਾ, chati lassi ਤੁਸੀਂ ਤਿਆਰ ਕਰਦੇ ਹੋ, ਕਿੰਨੀ ਕੁ ਮਿਹਨਤ ਲੱਗਦੀ ਆ ਤੇ ਕੀ ਕੀ lassi ਤਿਆਰ ਕਰਨ ਵਿੱਚ ਕੀ ਕੀ ਪਾਉਂਦੇ ਹੋ?
ਦੇਖੋ ਭਾਈ, ਚਾਟੀ 'ਚ ਤਿਆਰ ਕਰਨ ਦੇ ਪਲੱਸ ਮੈਂ ਤੁਹਾਨੂੰ ਪਹਿਲਾਂ ਬੈਨੀਫਿਟ ਦੱਸਦਾ ਕੀ ਬੈਨੀਫਿਟ ਹੁੰਦੇ ਆ। ਦੇਖੋ, ਪੁਰਾਣੇ ਸਮੇਂ ਦੇ ਵਿੱਚ ਚਾਟੀ ਯੂਜ਼ ਕਰਦੇ ਸੀ, ਉਹ ਚਾਟੀ ਇਸ ਲਈ ਯੂਜ਼ ਕਰਦੇ ਸੀ ਕਿਉਂਕਿ ਜਿਹੜਾ ਮਿੱਟੀ ਦਾ ਭਾਂਡਾ ਉਹ ਚੀਜ਼ ਨੂੰ ਠੰਡੀ ਰੱਖਦਾ, ਤੇ ਜਿੰਨੀ ਦੇਰ ਤੱਕ ਤੁਸੀਂ ਇਹਦੇ 'ਚ lassi ਪਾ ਕੇ ਇਹਨੂੰ ਰਿੜਕੋਗੇ, ਓਨੀ ਇਹਦੀ ਤਸੀਰ ਠੰਡੀ ਹੋਣੀ ਆ, ਤੇ ਇਸ ਲਈ ਲੋਕੀ ਇਹਨੂੰ ਯੂਜ਼ ਕਰਦੇ ਸੀ ਕਿ lassi ਦੀ ਜਿਹੜੀ ਤਸੀਰ ਆ ਉਹ ਠੰਡੀ ਹੁੰਦੀ ਜਾਂਦੀ, ਨਾਲੇ lassi ਦਾ ਟੇਸਟ ਨਹੀਂ ਚੇਂਜ ਹੁੰਦਾ, ਜੋ ਉਹਦਾ ਟੇਸਟ ਹੁੰਦਾ ਉਹੀ ਰਹਿੰਦਾ। ਬੇਸਿਕਲੀ ਹੁਣ ਟ੍ਰਡੀਸ਼ਨਲ ਚੀਜ਼ਾਂ ਨੂੰ ਲੋਕੀ ਭੁੱਲਦੇ ਜਾ ਰਹੇ ਨੇ, ਚਾਟੀ ਮਧਾਨੀ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ, ਤੇ ਮੈਂ ਕਿਹਾ ਚਲੋ ਕਿਉਂ ਨਾ ਯੂਨੀਕ ਚੀਜ਼ ਲੈ ਕੇ ਆਈ ਜਾਵੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਤੁਸੀਂ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ ਇਸ ਨੌਜਵਾਨ ਦੀ। ਚੰਗੇ ਪਰਿਵਾਰ ਦਾ ਨੌਜਵਾਨ ਆ, ਬਾਹਰ ਜਾਣ ਦੀ ਬਜਾਏ ਇੱਥੇ ਕੰਮ ਕਰਕੇ ਇੱਥੇ ਹੀ ਆਪਣੇ ਪਰਿਵਾਰ ਦਾ ਪੇਟ ਪਾਲਣ ਕੇ ਇੱਥੇ ਮਿਹਨਤ ਕਰਕੇ ਖੁਸ਼ ਆ। ਤੁਸੀਂ ਦੇਖ ਸਕਦੇ ਹੋ ਆਹ ਪਹਿਲਾ ਨੌਜਵਾਨ ਆ ਜਿਹੜਾ BBA ਦੀ ਪੜ੍ਹਾਈ ਕਰਨ ਤੋਂ ਬਾਅਦ chati di lassi ਤੇ ਮੈਂਗੋ ਦੀ lassi ਬਣਾ ਕੇ ਵੇਚ ਰਿਹਾ ਤੇ ਹਾਂਡਾ ਸਿਟੀ ਗੱਡੀ 'ਚ ਆਉਂਦਾ ਵਾ। ਵਧੀਆ ਪਰਿਵਾਰ 'ਚ ਰਹਿਣ ਵਾਲਾ ਨੌਜਵਾਨ ਆ, ਕੋਈ ਆਮ ਪਰਿਵਾਰ ਦਾ ਨਹੀਂ ਆ, ਪਰ ਮਿਹਨਤ ਕਰਨ ਤੋਂ ਇਹ ਨੌਜਵਾਨ ਨਹੀਂ ਡਰਦਾ। ਇਸ ਦਾ ਕਹਿਣਾ ਵੀ ਵਿਦੇਸ਼ਾਂ ਵਿੱਚ ਜਾ ਕੇ ਵੀ ਭਾਂਡੇ ਮਾਂਜਣੇ ਆ, ਉੱਥੇ ਜਾ ਕੇ ਲੋਕਾਂ ਦੀਆਂ ਫਲਸ਼ਾਂ ਸਾਫ਼ ਕਰਨੀਆਂ ਅੰਗਰੇਜ਼ਾਂ ਦੀਆਂ, ਇੱਥੇ ਹੱਥੀਂ ਕਿਰਤ ਕੀਤੀ ਜਾਵੇ, ਇੱਥੇ ਮਿਹਨਤ ਕੀਤੀ ਜਾਵੇ, ਇਹਨਾਂ ਦੀ ਰੀਸ ਨਹੀਂ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜਿਹੜੇ ਨੌਜਵਾਨ ਆਪਣੇ ਮਾਂ-ਬਾਪ ਤੇ ਕਰਜ਼ਾ ਚੁਕਾ ਕੇ ਵੀਹ ਵੀਹ ਲੱਖ ਰੁਪਈਆ ਉਹਨਾਂ ਨੂੰ ਕਰਜ਼ੇ ਵਿੱਚ ਡੋਬ ਕੇ ਵਿਦੇਸ਼ ਵਿੱਚ ਜਾ ਰਹੇ ਨੇ, ਉੱਥੇ ਵੀ ਕੰਮ ਨਹੀਂ ਬਣਦਾ, ਫਿਰ ਮੂੰਹ ਦੇ ਮੂੰਹ ਵਾਪਸ ਆਉਂਦੇ ਨੇ ਅਤੇ ਮਾਂ-ਬਾਪ ਸਾਰੀ ਉਮਰ ਜਿਹੜਾ ਉਹਨਾਂ ਦਾ ਕਰਜ਼ੇ ਤੋਂ ਉੱਠਦਾ ਨਹੀਂ ਆ।
ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਆਪਣੇ ਨੌਜਵਾਨਾਂ ਨੂੰ ਇੱਥੇ ਰਹਿ ਕੇ ਜਿਹੜਾ ਕਿਰਤ ਕੀਤੀ ਜਾਵੇ, ਤਾਂ ਜੋ ਕਿ ਨੌਜਵਾਨ ਇੱਥੇ ਰਹਿ ਕੇ ਆਪਣੀ ਮਿਹਨਤ ਕਰਨ ਅਤੇ ਆਪਣੇ ਪਰਿਵਾਰ ਵਿੱਚ ਰਹਿਣ। ਤੇ ਦੂਸਰੇ ਬੰਨੇ ਸਰਕਾਰ ਜਿਹੜੀ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਰੋਜ਼ਗਾਰ ਦਿੱਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਵੀ ਇਹ B B A ਦੀ ਪੜ੍ਹਾਈ ਕਰਨ ਤੋਂ ਬਾਅਦ ਅੱਜ ਵੀ ਨੌਜਵਾਨ ਜਿਹੜਾ ਵਿਹਲਾ ਵਾ ਅਤੇ ਇਸ ਦਾ ਕਹਿਣਾ ਪੰਜ ਛੇ ਵਾਰੀ ਨੌਕਰੀ ਟਰਾਈ ਕੀਤੀ ਸੀ ਪਰ ਨੌਕਰੀ ਨਹੀਂ ਮਿਲੀ। ਇਸ ਕਰਕੇ ਸਾਡੀ ਵੀ ਸਰਕਾਰ ਨੂੰ ਅਪੀਲ ਆ, ਅਜਿਹੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਦਿਓ ਤਾਂ ਜੋ ਕਿ ਜਿਹੜੇ ਨੌਜਵਾਨ ਆ ਇਹ ਬਾਹਰ ਜਾਣ ਦੀ ਬਜਾਏ ਤੋਂ ਇੱਥੇ ਨੌਕਰੀਆਂ ਕਰ ਸਕਣ ਅਤੇ ਆਪਣੇ ਪਰਿਵਾਰ ਵਿੱਚ ਰਹਿਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।